ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 2 ਗਾਵਾਂ ਤੇ ਇੱਕ ਆ ਬੂਰੀ ਕੱਟੀ ਤੁਹਾਨੂੰ ਦਿਖਾਵਾਂਗੇ। ਬੂਰੀ ਕੱਟੀ ਤੁਹਾਨੂੰ ਦਿਖਾਉਣੀ ਹੈ ਇੱਕ, ਤੇ ਇੱਕ ਆ ਬੱਚੇ ਵਾਲੀ ਗਾਂ ਤੁਹਾਨੂੰ ਦਿਖਾਉਣੀ ਆ, ਤੇ ਇੱਕ ਆ ਤੋਕੜ ਗੱਭਣ ਗਾਂ ਤੁਹਾਨੂੰ ਦਿਖਾਵਾਂਗੇ। ਬਾਕੀ ਸੂਈਆਂ ਦੀ ਆਪਣੀ ਇੱਥੇ ਆ ਕੇ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਅਸੀਂ ਕਦੇ ਵੀ ਨਹੀਂ ਕਹਿੰਦੇ ਜਾਂ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ। ਤੇ ਬਾਕੀ ਸਾਡੀਆਂ ਗੱਲਾਂ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰ।
ਨਾਮ ਵੀ ਜੀ ਮੇਰਾ ਜਿੰਦਾ ਜੇ, ਫੋਨ ਨੰਬਰ 9914460394।
ਠੀਕ ਹੈ ਜੀ।
ਤੇ ਐਡਰੈਸ ਹੈਗਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਵੀ ਜੀ ਪਿੰਡ ਪੈਂਦਾ ਆਪਣਾ ਚਾਟੀਵਿੰਡ ਜੀ।
ਠੀਕ ਹੈ। ਠੀਕ ਹੈ।
ਹਾਂਜੀ।
ਤੇ ਸ਼ੁਰੂਆਤ ਤੋਕੜ ਗੱਭਣ ਤੋਂ ਕਰ ਲਈਏ?
ਹਾਂਜੀ, ਤੋਕੜ ਗੱਭਣ ਤੋਂ ਕਰ ਦਿਓ ਜੀ।
ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਹਰਪ੍ਰੀਤ ਜੀ 5 ਮਹੀਨੇ ਦੀ ਚੈੱਕ ਪਾਸ ਜੇ, ਦੁੱਧ 4 ਹੋ ਜੇ 5 ਹੋ ਜੇ ਹਾਜ਼ਰ।
ਅੱਛਾ, ਠੀਕ ਹੈ।
ਹਾਂਜੀ।
ਸੱਜਰ ਕਿੰਨੇ ਕਾਲੀ ਜੇ?
ਸੱਜਰ ਹਰਪ੍ਰੀਤ ਜੀ ਹੁਣ ਘਰ ਵਾਲਿਆਂ ਦੇ 15 ਕਿਲੋ ਚੋਂਦੇ ਰਹੇ, ਆਪਾਂ ਤੇ ਤੋਕੜ ਗੱਭਣ ਵੇਖ ਕੇ ਲਿਆਂਦੀ।
ਠੀਕ ਹੈ। ਚਲੋ ਫਿਰ ਲੈ ਤੋਰ ਦੋ।
ਹਾਂਜੀ। ਉਹ ਨਾ ਚੰਗਾ ਬਣਾਊ ਹਰਪ੍ਰੀਤ ਜੀ, ਢਿੱਲਾ ਢੁੱਲਾ ਵਾਲੀ ਆ ਨਾ ਵੈੜ, ਦੇ ਨੂੰ 20 ਕਿਲੋ ਹੀ ਦੇ ਦੇ।
ਠੀਕ ਹੈ। ਬਾਕੀ ਇਹ ਆ ਵੀ ਚਲੋ ਹੁਣ ਕਿਸੇ ਦਾ ਚਾਹ ਪਾਣੀ ਦਾ ਵੀ ਸਾਰੀ ਜਾਊਗੀ, ਤੇ ਗਾਂ ਗਰਮੀਆਂ 'ਚ ਫੇਰ ਇਹ ਗਰਮੀ ਝੱਲਣ ਵਾਲੀ।
ਹਾਂਜੀ ਹਾਂਜੀ। ਇਹ ਜਿੰਨਾ ਚਿਰ ਹਰਪ੍ਰੀਤ ਦੇ ਛਟਾਲੇ ਚੱਲਣਗੇ ਉਹਨਾਂ ਚਿਰ ਗੇਮ ਪਾਸ ਕਰਾਈ ਜਾਊਗੀ। ਥਣ ਥੁਣ ਵਿਖਾ ਦੋ ਮਾੜਾ ਜਿਹਾ ਬਹਿ ਕੇ, ਥਣ ਥੁਣ ਚੰਗਾ ਲੱਗਾ।
ਹਾਂ ਦੇਖ ਸਕਦੇ। ਬਾਕੀ ਇਹ ਆ ਵੀ ਕੱਦ ਬਹੁਤਾ ਉੱਚਾ ਵੀ ਨਹੀਂ ਆ ਤੇ ਛੋਟਾ ਵੀ ਨਹੀਂ ਆ, ਵਿਚਲਾ ਜਿਹਾ ਮੇਲ ਆ, ਹਿਸਾਬ ਜਿਹਦਾ ਹੀ ਆ, ਠੀਕ ਜਿਹਾ ਆ। ਤੇ ਕਾਲੇ ਰੰਗ ਦੀ ਆ। ਬਾਕੀ ਇਹਦਾ ਤੇ ਦੁੱਧ ਵੀ ਸੰਘਣਾ ਹੋਣਾ ਵੀਰ ਜੀ।
ਸਾਰੀ ਬਲੈਕ ਹੈ ਹਰਪ੍ਰੀਤ ਜੀ, ਸਾਰਾ ਦੁੱਧ ਤਾਂ ਇਹਦਾ ਕ੍ਰੋਸ 'ਚ ਆ ਨਾ, ਇਹ ਸੰਘਣਾ ਹੀ ਇਹਨੇ ਦੇਣਾ ਵੱਛੀ ਨੇ।
ਤੇ ਮੁੱਲ ਫਿਰ ਇਹਦਾ
ਨਿਗਾਹ ਜਿਹਾ ਕਰਨਾ ਹਰਪ੍ਰੀਤ ਜੀ ਉੜਦੀਆਂ ਵਾਲਾ ਹੀ।
ਕਿੰਨਾ?
ਜੈਸ ਨੂੰ ਇਹ ਕਰ ਦਈਏ 22,000 ਦੀ।
ਜੱਸ ਨੂੰ? ਅੱਛਾ, 22,000 ਦੀ।
ਹਾਂਜੀ।
ਥੋੜੀ ਬਹੁਤੀ ਛੋਟ ਛੱਟ ਤੇ ਮੌਕੇ ਤੇ ਹੋਈ ਜਾਂਦੀ ਆ।
ਉਹ ਤੇ ਚਲੋ ਕੋਈ ਗੱਲ ਨੀ, ਮੌਕੇ ਤੇ ਭੈਣ ਭਰਾ ਨਾ ਹੋ ਜਾਊਗਾ।
ਤੇ ਆਹ ਜਿਹੜੀ ਗਾਂ ਜੇ?
ਇਹਦੇ ਕੋਲ ਹਰਪ੍ਰੀਤ ਜੀ ਦੁੱਧ 10 ਹੋ ਜੇ 11 ਹੋ ਜੇ ਹਾਜ਼ਰ ਆ।
ਅੱਛਾ
ਸੂਆ ਕੋਈ 1.5 ਮਹੀਨੇ ਦਾ ਤੇ ਹਾਜ਼ਰ ਦੁੱਧ ਇਹਦੇ ਕੋਲ ਇੰਨਾ।
ਅੱਛਾ,
ਜਿਹੜਾ ਅਗਲਾ ਥਣ ਹੈ ਨਾ ਹਰਪ੍ਰੀਤ ਜੀ, ਉਹਦੇ 'ਚ ਸਾਰੀਆਂ 5-7 ਧਾਰਾਂ ਹੀ ਆਉਂਦੀਆਂ ਇਹਦੇ 'ਚ।
ਹਾਂਜੀ, ਮਤਲਬ ਸਰੂ ਚੱਲਦਾ ਤੇ ਨਾ ਮਾਤਰ ਹੀ ਹੈ।
ਸਰੂ ਚੱਲਦਾ ਵਾ ਤੇ ਬਾਕੀ ਆਪਾਂ ਹੁਣੇ ਚਵਾ ਕੇ ਤੇ ਵਿਖਾ ਦੇਣੀ।
ਠੀਕ, ਤੋਰ ਦੋ ਫਿਰ ਇੱਕ ਵਾਰੀ।
ਹਾਂ ਤੋਰ
ਬੱਚਾ ਕੀ ਇਹਦੇ ਮਗਰ?
ਵੱਛੀ ਆ ਗਈ ਹਰਪ੍ਰੀਤ ਜੀ।
ਇਹਦੇ ਮਗਰ ਵੱਛੀ ਆ।
ਅੱਜ 2 ਮਹੀਨਿਆਂ 'ਚ ਇਹਦਾ ਵੀ ਭਾਅ ਉੱਡਾ ਕੇ ਪਾਉਣਾ ਜਿਹੜਾ 2 ਮਹੀਨੇ ਫ੍ਰੀ ਹੋ ਜਾਏ ਅਗਲੀ।
ਠੀਕ ਹੈ। ਚਵਾ ਦਿਖਾਈ ਦਈਏ, ਫਿਰ ਇਹਦਾ ਮੁੱਲ ਦੱਸੀਏ।
ਆਹ ਲੱਗੇ ਹਰਪ੍ਰੀਤ ਜੀ, ਆਹ ਹੁਣੇ ਵੱਛੀ ਲੱਗਾ ਜੱਟ।
ਆਹ ਵੱਛੀ ਜਿਹੜੀ ਇਹਦੀ, ਤੇ ਇਹ ਤੋਂ ਬਾਅਦ ਚ ਕੱਟੀ ਵੀ ਤੁਹਾਨੂੰ ਵਿਖਾਉਣੀ ਪੂਰੀ।
ਉਹਦੇ ਨਾਲ ਵੀ ਥਣ ਚੱਲਦਾ ਆ, ਥਣ ਚੱਲਦਾ ਵਾ।
ਠੀਕ ਹੈ।
ਚੱਲ ਅਗਲੇ ਸੂਏ ਕਿਤੇ ਕੋਈ ਸਾਂਭ ਲੂਗਾ, ਚੋਲੂਗਾ। ਤੇ ਭੂਰ ਛੱਟਾ ਕੋਈ ਨਹੀਂ, ਸਫਾਈ ਵਾਲੀ ਚਵਾਈ ਇਹਦੀ।
ਚਵਾ ਜਿਹੜਾ ਬਿਲਕੁਲ ਸਾਫ਼ ਆ।
ਚਵਾ ਬਹੁਤ ਵਧੀਆ ਰੁਪਈਆ।
ਦੂਰ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੀ।
ਨਹੀਂ, ਸਿਰਫ ਤੁਹਾਨੂੰ ਚਵਾ ਹੀ ਦਿਖਾਉਂਦੇ ਆ। ਉਹ ਤੇ ਚਲੋ ਹੁਣ ਟਾਈਮ ਸ਼ਾਮ ਦਾ ਹੋਇਆ ਸੀ ਤੇ ਚੋਣੀ ਸੀ।
ਨਾ ਏਦਾਂ ਬੈਠਾ ਪਤਾ ਲੱਗ ਜਾਂਦਾ ਨਾਲ ਉੱਠ ਪਾ ਫਰੂਜੇ ਵੇਖ ਲੂ ਅਗਲਾ।
ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਇਹ ਵੀ ਹਰਪ੍ਰੀਤ ਆਪਾਂ ਦੇਣ ਵਾਲੀ ਗੱਲ ਕਰਨੀ।
ਕਿੰਨੇ ਦੀ?
ਇਹ ਵੀ ਸੇਮ ਹੀ ਦੇ ਦਾਂਗੇ।
ਅੱਛਾ, 22,000 ਦੀ।
22,000 ਦੀ ਇਹ ਵੀ ਦੇ ਦੁੱਧ ਆਪਾਂ ਇੱਥੇ ਜਿਹੜਾ ਚਵਾ ਦੇਣਾ 10 ਕਿਲੋ ਚਵਾ ਕੇ ਦਾਂਗੇ।
ਦੁੱਧ ਕਿੰਨਾ ਪੱਕਾ ਇਹਦੇ ਕੋਲ ਹੁਣ? ਹੈਗਾ ਪੱਕਾ ਦੁੱਧ?
ਮਾਣਾ ਜਿਹੜਾ ਆਪਾਂ ਚਵਾ ਦੇਣਾ ਇੱਥੇ।
ਠੀਕ ਆ।
ਹਾਂਜੀ।
ਚਲੋ ਫਿਰ ਆ ਕੱਟੀ ਵੀ, ਕੱਟੀ ਬਾਰੇ ਵੀ ਦੱਸ ਦਈਏ।
ਇਹ ਵੀ ਹਰਪ੍ਰੀਤ ਜੀ ਇਹਨੂੰ ਕੱਢ ਦਿੰਦੇ ਬਾਹਰ।
ਤੋਰ ਹੀ ਦੋ ਇਹਨੂੰ ਵੀ। ਦੰਦੋਂ ਕਿਸ ਤਰ੍ਹਾਂ ਜੀ ਵੀਰ ਜੀ ਇਹ?
ਇਹ ਹਰਪ੍ਰੀਤ ਜੀ ਦੋ ਦੰਦ ਹੋ ਗਈ ਆ।
ਆ ਜਾਓ, ਲੈ ਆਓ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹ ਵੀ ਹਰਪ੍ਰੀਤ ਸੇਮ ਹੀ ਦੇ ਦਾਂਗੇ।
ਅੱਛਾ, ਇਹ ਵੀ ਸੇਮ ਹੀ।
ਇੰਨੇ ਦੀ ਮਿਲਦੀ ਤਾਂ ਨਹੀਂ ਹੈ ਨਾ, ਤਾਂ ਛੇਤੀ ਬੂਰੀ ਮੈਂ ਲੱਭਦੀ ਤੇ ਨਾ ਕੱਟੀ ਲੱਭਦੀ।
ਅੱਛਾ। ਅੱਛਾ।
ਬੰਦੀ ਰੁੱਤੇ ਹੋਰ ਕੋਈ 6 ਮਹੀਨੇ ਸਾਂਭ ਲੂਗਾ, ਕੋਈ ਟੀਕਾ ਭਰਾ ਲੂਗਾ।
ਠੀਕ ਆ।
ਹਾਂਜੀ।
22,000 ਦੀ ਅੱਜ ਜਿਹੜਾ ਮਰਜ਼ੀ ਕੋਲ ਲੈ ਜੇ।
ਬਾਈ ਬਾਈ ਹਜ਼ਾਰ ਦਾ ਵੀਰ ਜੀ ਅੱਜ ਤੇ ਲਾਟ ਹੀ ਜ਼ਿਆਦਾ।
ਠੀਕ ਆ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਇਹੋ ਵੀਰ ਜੀ, ਉਹ ਤੋਕੜ ਗੱਭਣ ਆ, ਸੂਈ ਆ ਤੇ ਆਪਦੀ ਵੇਖ ਚਾ ਕੇ ਮੇਰਾ ਵੀਰ ਲੈ ਜੇ।
ਹਾਂਜੀ। ਹਾਂਜੀ। ਆਪਣੀ ਵੇਖ ਚਾਖ ਕੇ ਤਸੱਲੀ ਕਰਕੇ ਤੇ ਇੱਥੋਂ ਹੀ ਆਪਣਾ ਸਮਝਣਾ ਮਰਜ਼ੀ ਨਾਲ ਪਸ਼ੂ ਲਿਆ ਕਰੋ, ਕਿਤੇ ਵੀ ਲੈਣਾ ਵਾ, ਪਰ ਆਪਣੀ ਤਸੱਲੀ ਕਰਕੇ ਪਸ਼ੂ ਲਿਆ ਕਰੋ ਜੀ।
ਹਾਂ।